ਭਾਜੀ, ਦੇਖਿਆ ਜਾਵੇ ਤੇ ਉੱਦਾਂ ਪੱਗ ਬੰਨ੍ਹਣੀ ਬੜੀ ਮੁਸ਼ਕਿਲ ਹੁੰਦੀ, ਤੁਸੀਂ ਸਕੇਟਿੰਗ ਕਰਦੇ ਆ ਬੰਨ੍ਹਣੀ।
ਸਾਡੇ ਕੋਲੇ ਇੱਕ ਇਵੈਂਟ ਸੀਗਾ, ਸੋ ਉਹਦੇ ਵਿੱਚ ਅਸੀਂ ਕੋਈ 300 350 ਦਸਤਾਰ ਸਜਾਈ ਸੀ।
ਜੀ।
ਇੱਕ ਅਸੀਂ ਵੈਡਿੰਗ ਸੀਜ਼ਨ ਦੇ ਵਿੱਚ ਰੈਗੂਲਰ ਕੋਈ 50 ਤੋਂ 100 ਪੱਗ ਦੀ ਜੋ ਸਾਡੀ ਡੇਲੀ ਦੀ ਐਵਰੇਜ, ਅਸੀਂ ਆਰਾਮ ਨਾਲ ਪੱਗ ਬੰਨ੍ਹ ਦਿੰਦੇ ਹਾਂ। ਸਰ, ਬੰਦੇ ਦਾ ਪਹਿਲਾ ਆਈਡਲ ਉਹੀ ਹੁੰਦਾ ਜਿਸ ਤੋਂ ਬੰਦੇ ਨੇ ਕੁਛ ਸਿੱਖਿਆ ਹੋਵੇ। ਸੋ ਮੈਂ ਆਪਣੀ ਜਿਹੜੀ ਦਸਤਾਰ ਹੈ, ਮੈਂ ਆਪਣੇ ਦਾਦਾ ਜੀ ਤੋਂ ਸਿੱਖੀ ਆ। ਸੋ ਕਈ ਵਿਆਹਾਂ 'ਤੇ ਕਿ ਸਾਡੇ ਚਾਰਜਿਸ ਕਿਉਂ ਲੈਂਦੇ ਆ ਪੱਗ ਦੇ। ਇੰਨਾ ਬਹੁਤ ਵਾਰੀ ਹੁੰਦਾ ਕਿ ਸਾਨੂੰ ਕੋਈ ਨੈਗੇਟਿਵ ਕਮੈਂਟਸ ਵੀ ਮਾਰਦਾ ਕਿ ਤੁਸੀਂ ਇਹ ਕੰਮ ਦੀ ਖੱਟੀ ਨਾ ਖਾਇਆ ਕਰੋ। ਸੋ ਇੱਦਾਂ ਉੱਦਾਂ ਦੀਆਂ ਗੱਲਾਂ ਕਾਫੀ ਸੁਣਨੀਆਂ ਪੈਂਦੀਆਂ ਨੇ।
ਅੱਛਾ।
ਨਗਿੰਦਰ ਗਾਖੜ ਜੀ ਸੀਗੇ, ਗੁਰਿੰਦਰ ਮੱਖਣਾ ਜੀ ਸੀਗੇ, ਹੋਰ ਵੀ ਕਾਫੀ ਆਰਟਿਸਟ ਨੇ ਜਿਨ੍ਹਾਂ ਦੇ ਮੂਵੀ 'ਚ ਪੱਗਾਂ ਬੰਨ੍ਹੀਆਂ ਸੀ।
ਜੀ ਜੀ। ਜੀ ਜੀ ਜੀ।
ਜਿਹੜੇ ਮੇਰੇ ਵੀਰ ਕਹਿੰਦੇ ਕਿ ਸਾਡੇ ਕੋਲ ਦਸਤਾਰ ਬੱਝਦੀ ਨਹੀਂ ਆ, ਮੇਰੀ ਚੰਗੀ ਨਹੀਂ ਆਉਂਦੀ, ਮੇਰੀ ਇੱਦਾਂ ਨਹੀਂ ਆਉਂਦੀ।
ਹੂੰ ਹੂੰ ਹੂੰ।
ਸੋ ਉਹਨਾਂ ਲਈ ਇੱਕ ਇਹ ਚੀਜ਼ ਦੀ ਇੰਸਪੀਰੇਸ਼ਨ ਸੀਗੀ ਕਿ ਜੇ ਮੈਂ ਸ਼ੀਸ਼ੇ ਤੋਂ ਬਿਨਾਂ ਦੇਖ ਕੇ ਬੰਨ੍ਹ ਸਕਦਾ ਤਾਂ ਓਬਵੀਅਸਲੀ ਹਰ ਕੋਈ ਬੰਦਾ ਸ਼ੀਸ਼ੇ 'ਚ ਵੇਖ ਕੇ ਬੰਨ੍ਹ ਸਕਦਾ। ਸੋ ਉਹਨਾਂ ਕੋਲ ਕੋਈ ਬਹਾਨਾ ਨਹੀਂ ਰਹੂਗਾ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਵੰਸ਼ਦੀਪ ਸਿੰਘ ਕੰਵਲ। ਪੱਗ ਨੂੰ ਜੋ ਹਮੇਸ਼ਾ ਸਰਦਾਰਾਂ ਲਈ ਤਾਜ ਮੰਨਿਆ ਜਾਂਦਾ ਹੈ ਤੇ ਬਹੁਤ ਲੋਕ ਨੇ ਇਸ ਦਾ ਤਾਜ ਦਾ ਮਾਣ ਵਧਾਉਂਦੇ ਹੋਏ ਨਜ਼ਰ ਆਉਂਦੇ ਨੇ। ਪਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਇੱਕ ਸਰਦਾਰ ਗੁਰਪ੍ਰੀਤ ਸਿੰਘ ਢਿੱਲੋਂ ਵੱਲੋਂ ਇੱਕ ਵੱਖਰਾ ਹੀ ਰਿਕਾਰਡ ਬਣਾ ਕੇ ਜੋ ਹੈ ਪੱਗ ਦਾ ਮਾਣ ਵਧਾਇਆ ਗਿਆ, ਕਿਉਂਕਿ ਦੇਖਿਆ ਜਾਵੇ ਸਕੇਟਿੰਗ ਕਰਦਿਆਂ ਬਿਨਾਂ ਸ਼ੀਸ਼ੇ ਤੋਂ ਪੱਗ ਬੰਨ੍ਹੀ ਹੈ। ਤੇ ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਸਿੰਘ ਢਿੱਲੋਂ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਜਾਣਦੇ ਹਾਂ ਆਖਿਰ ਕੀ ਸਫ਼ਰ ਸੀਗਾ, ਕਿਸ ਤਰ੍ਹਾਂ ਇਹਨਾਂ ਦੇ ਦਿਮਾਗ 'ਚ ਆਈਡੀਆ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਦੇਖਿਆ ਜਾਵੇ ਜਿਹੜੀ ਤੁਹਾਡੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਤੁਸੀਂ ਸਕੇਟਿੰਗ ਕਰ ਰਹੇ ਹੋ, ਪੱਗ ਬੰਨ੍ਹ ਰਹੇ ਹੋ, ਉਹ ਕੀ ਸਾਰਾ ਸੀ ਕਨਸੈਪਟ, ਕਿੱਦਾਂ ਤੁਹਾਡੇ ਮਾਈਂਡ 'ਚ ਆਈਡੀਆ?
ਸਰ, ਇਹਦਾ ਜਿਹੜਾ ਆਈਡੀਆ ਸੀ, ਮੈਂ ਕੋਈ 4 ਤੋਂ 5 ਸਾਲ ਤੋਂ ਪਲਾਨ ਕਰ ਰਿਹਾ ਸੀ ਰਿਗਾਰਡਿੰਗ ਕਿ ਮੈਂ ਆਪਣੀ ਬਿਨਾਂ ਸ਼ੀਸ਼ੇ ਤੋਂ ਸਕੇਟਿੰਗ, ਦਸਤਾਰ ਬੰਨ੍ਹਣਾ ਸਕੇਟਿੰਗ ਕਰਦੇ ਹੋਏ।
ਜੀ ਜੀ ਜੀ।
ਸੋ ਇੱਕ ਦਿਨ ਸਾਡਾ ਜਿਹੜਾ ਰੈਗੂਲਰ ਇਵੈਂਟ ਚੱਲਦਾ ਪਿਆ ਸੀ ਨੈਸ਼ਨਲ ਰੈਂਕਿੰਗ ਸਕੇਟਿੰਗ ਦਾ, ਨੈਸ਼ਨਲ ਰੈਂਕਿੰਗ ਦਾ ਜਿਹੜਾ ਸਕੇਟਿੰਗ ਸਾਡਾ ਸਕੇਟਿੰਗ ਇਵੈਂਟ ਚੱਲਦਾ ਸੀਗਾ।
ਜੀ ਜੀ।
ਸੋ ਉਹਦੇ ਵਿੱਚ ਮੈਨੂੰ ਮੌਕਾ ਮਿਲਿਆ ਆਪਣਾ ਓਪਨਿੰਗ ਸੈਰੇਮਨੀ 'ਤੇ ਪਰਫੋਰਮ ਕਰਨ ਦਾ।
ਅੱਛਾ, ਤੇ ਭਾਜੀ ਦੇਖਿਆ ਜਾਵੇ ਤੇ ਉੱਦਾਂ ਪੱਗ ਬੰਨ੍ਹਣੀ ਬੜੀ ਮੁਸ਼ਕਿਲ ਹੁੰਦੀ, ਤੁਸੀਂ ਸਕੇਟਿੰਗ ਕਰਦੇ ਆ ਬੰਨ੍ਹਣੀ, ਕਿੰਨੀ ਕੁ ਮੁਸ਼ਕਿਲਾਂ ਆਈਆਂ, ਕਿੱਦਾਂ ਕੁ ਫੇਸ ਕਰਨਾ ਪਿਆ ਪ੍ਰੋਬਲਮ?
ਸਰ, ਪ੍ਰੋਬਲਮ ਇੱਦਾਂ ਸੀਗੀ ਕਿਉਂਕਿ ਮੈਂ ਇੱਕ ਨੈਸ਼ਨਲ ਸਕੇਟਰ ਹਾਂ। ਸੋ ਸਕੇਟਿੰਗ ਮੈਂ ਕਹਿ ਲਓ ਕਿ ਮੈਂ ਛੋਟੇ ਹੁੰਦਿਆਂ ਤੋਂ ਹੀ ਕਰ ਆਦਾ ਰਿਹਾ, ਕਰੀਬ ਤੁਸੀਂ ਲਾ ਲਓ ਕਿ ਕੋਈ 18 19 ਸਾਲ ਤੋਂ, ਮਤਲਬ ਕਿ 2006-7 ਤੋਂ ਲੈ ਕੇ ਟਿਲ ਡੇਟ ਮੈਂ ਕਰਦਾ ਆ ਰਿਹਾ।
ਅੱਛਾ। ਓਕੇ।
ਐਂਡ ਜਿਹੜੀ ਦਸਤਾਰ ਮੈਂ ਆਪਣੇ ਸਿਰ 'ਤੇ ਬੰਨ੍ਹ ਰਿਹਾ, ਉਹਨੂੰ ਵੀ ਮੈਂ 2008 ਤੋਂ ਬੰਨ੍ਹ ਰਿਹਾ। ਐਂਡ ਪ੍ਰੋਫੈਸ਼ਨਲੀ ਜਿਹੜਾ ਮੈਂ ਟਰਬਨ ਸੈਂਟਰ, ਉਹਨੂੰ 13 ਸਾਲ ਹੋ ਚੁੱਕੇ ਨੇ ਕਰਦੇ ਨੂੰ।
ਅੱਛਾ ਭਾਜੀ, ਦੇਖਿਆ ਜਾਵੇ ਤਾਂ ਇੱਕ ਮੇਨ ਮੋਟਿਵ ਕੀ ਸੀਗਾ ਤੁਹਾਡਾ ਇਸ ਰਿਕਾਰਡ ਬਣਾਉਣ ਦਾ, ਪੱਗ ਬੰਨ੍ਹਣ ਦਾ ਕੀ ਮੋਟਿਵ ਕੀ ਸੀਗਾ ਆਪਣਾ?
ਸਰ, ਮੋਟਿਵ ਇਹ ਸੀਗਾ ਕਿ ਦੁਨੀਆ ਵੱਧ ਤੋਂ ਵੱਧ ਇੰਸਪਾਇਰ ਹੋਵੇ ਕਿਸੇ ਚੀਜ਼ ਨੂੰ ਲੈ ਕੇ, ਕਿਉਂਕਿ ਮੋਸਟ ਆਫ the time ਹਰੇਕ ਕੋਲ ਕੋਈ ਨਾ ਕੋਈ ਬਹਾਨਾ ਹੁੰਦਾ ਆ ਕੰਮ ਨਾ ਕਰਨ ਦਾ।
ਜੀ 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 ਜੀ।
ਸੋ ਮੇਰੇ ਕੋਲ ਆਪਣਾ ਟੈਲੈਂਟ ਸੀਗਾ, ਸੋ ਮੈਂ ਉਸ ਚੀਜ਼ ਨੂੰ ਪਰਫੋਰਮ ਕੀਤਾ, ਦਸਤਾਰ ਬੰਨ੍ਹੀ।
ਜੀ।
ਜਿਹੜੇ ਮੇਰੇ ਵੀਰ ਕਹਿੰਦੇ ਕਿ ਸਾਡੇ ਕੋਲ ਦਸਤਾਰ ਬੱਝਦੀ ਨਹੀਂ ਆ, ਮੇਰੀ ਚੰਗੀ ਨਹੀਂ ਆਉਂਦੀ, ਮੇਰੀ ਇੱਦਾਂ ਨਹੀਂ ਆਉਂਦੀ।
ਹੂੰ ਹੂੰ ਹੂੰ।
ਸੋ ਉਹਨਾਂ ਲਈ ਇੱਕ ਇਹ ਚੀਜ਼ ਦੀ ਇੰਸਪੀਰੇਸ਼ਨ ਸੀਗੀ ਕਿ ਜੇ ਮੈਂ ਸ਼ੀਸ਼ੇ ਤੋਂ ਬਿਨਾਂ ਦੇਖ ਕੇ ਬੰਨ੍ਹ ਸਕਦਾ ਤਾਂ ਓਬਵੀਅਸਲੀ ਹਰ ਕੋਈ ਬੰਦਾ ਸ਼ੀਸ਼ੇ 'ਚ ਵੇਖ ਕੇ ਬੰਨ੍ਹ ਸਕਦਾ। ਸੋ ਉਹਨਾਂ ਕੋਲ ਕੋਈ ਬਹਾਨਾ ਨਹੀਂ ਰਹੂਗਾ ਹੁਣ।
ਭਾਜੀ, ਦੇਖਿਆ ਜਾਵੇ ਤਾਂ ਇੱਕ ਚੀਜ਼ ਪਿੱਛੇ ਪ੍ਰੈਕਟਿਸ ਬਹੁਤ ਲੱਗਦੀ, ਹਾਰਡ ਵਰਕ ਬਹੁਤ ਲੱਗਦਾ। ਤੁਹਾਡੀ ਉਹ ਪ੍ਰੈਕਟਿਸ, ਉਹ ਹਾਰਡ ਵਰਕ ਕਿਸ ਤਰ੍ਹਾਂ ਕਰਦੇ ਰਹੇ ਹੋ, ਕਿਵੇਂ ਪ੍ਰੈਕਟਿਸ ਕੀਤੀ ਹੈ, ਕਿੰਨਾ ਸਮਾਂ ਲੱਗਾ ਸੀ?
ਸਰ, ਪ੍ਰੈਕਟਿਸ ਇੱਦਾਂ ਸੀ ਕਿ ਮੈਂ ਰੈਗੂਲਰ ਆਪਣੇ ਜਿੱਦਾਂ ਘਰ ਦੇ ਬਾਹਰ ਮੈਂ ਸਵੇਰੇ ਉੱਠ ਕੇ ਬਿਨਾਂ ਸ਼ੀਸ਼ੇ ਤੋਂ ਦਸਤਾਰ ਬੰਨ੍ਹਣ ਦੀ ਪ੍ਰੈਕਟਿਸ ਕਰਦਾ ਸੀ, ਦਸਤਾਰ ਆਪਣੇ ਮੋਢੇ 'ਤੇ ਪਾ ਕੇ।
ਜੀ ਜੀ
ਅਤੇ ਜਿਹੜੀ ਗੇਮ ਦੀ ਪ੍ਰੈਕਟਿਸ ਸੀ, ਉਹ ਸਿਰਫ ਮੈਂ ਕਰੀਬ 2019 ਤੋਂ ਬਾਅਦ ਉੱਦਣ ਸੇਮ ਡੇ ਹੀ ਸਕੇਟਸ ਪਾ ਕੇ ਜਿਹੜੀ ਆਪਣੇ ਗਰਾਊਂਡ 'ਚ ਪਰਫੋਰਮ ਕੀਤਾ ਸੀ।
ਜੀ ਜੀ ਤੇ ਪੱਗ ਮਤਲਬ ਕਿ ਕਿੱਦਾਂ ਬੰਨ੍ਹਦੇ ਰਹੇ ਉਹ ਵਿਦਆਊਟ ਸ਼ੀਸ਼ਾ, ਉਹ ਕਿਸ ਤਰ੍ਹਾਂ?
ਸਰ, ਬਿਨਾਂ ਸ਼ੀਸ਼ੇ ਤੋਂ ਮੇਰੀ ਸਵੇਰੇ ਕਲਾਸ ਹੁੰਦੀ ਸੀ 6 ਵਜੇ ਦੀ, ਪੱਗ ਸਿੱਖਣ ਆਉਂਦੇ ਸੀ ਬੱਚੇ। ਸੋ ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੰਦਾ ਸੀਗਾ ਕਿ ਮੈਂ ਦਸਤਾਰ ਬੰਨ੍ਹਣ ਲੱਗਾ, ਉਹ ਆਪਣਾ ਸ਼ੀਸ਼ੇ 'ਤੇ ਪ੍ਰੈਕਟਿਸ ਕਰਦੇ ਸੀ। ਸੋ ਮੈਂ ਗਲੀ ਦੇ ਵਿੱਚ ਖੜ੍ਹ ਕੇ ਕਰਦਾ ਸੀ ਅਤੇ ਮੈਂ ਧਿਆਨ ਮੇਰਾ ਉਹਨਾਂ ਵੱਲ ਹੀ ਹੁੰਦਾ ਸੀ, ਬਟ ਮੇਰਾ ਅੱਗੇ ਇਹ ਸੀਗਾ ਕਿ ਮੇਰਾ ਧਿਆਨ ਉਹਨਾਂ ਵੱਲ ਸੀ ਪਰ ਮੇਰੇ ਅੱਗੇ ਸ਼ੀਸ਼ਾ ਨਹੀਂ ਸੀ।
ਹਾਂ,
ਅਤੇ ਰੈਗੂਲਰ ਜਦੋਂ ਪੱਗ ਬੰਨ੍ਹਣੀ, ਉਹਨਾਂ ਨੇ ਮੇਰਾ ਟਾਈਮ ਸਟਾਰਟ ਕਰ ਦੇਣਾ।
ਅੱਛਾ, ਹੂੰ,
ਤਾਂ ਰੈਗੂਲਰ ਜਿਹੜੀ ਮੈਂ ਪ੍ਰੈਕਟਿਸ ਦੀ ਕੋਈ 6.5 6.75 ਮਿੰਟ ਦੇ ਵਿੱਚ ਮੈਂ ਜਿਹੜੀ ਆਪਣੇ ਘਰੇ ਵੀ ਰੈਗੂਲਰ ਪੱਗ ਬੰਨ੍ਹਦਾ ਰਿਹਾ, ਜੋ ਮੈਂ ਆਪਣਾ ਟਾਈਮ ਨੋਟ ਕਰਦਾ ਸੀ।
ਅੱਛਾ। ਤੇ ਕੀ ਹੁਣ ਰਿਕਾਰਡ ਕਿੰਨੇ ਮਿੰਟ ਦੇ ਵਿੱਚ ਕਿਹੜੀ ਪੱਗ, ਕਿੰਨਾ ਸਮਾਂ ਲੱਗਾ, ਕਿੰਨੇ ਰਾਊਂਡ ਲੱਗੇ?
ਸਰ, ਮੈਨੂੰ ਕਰੀਬ ਕੋਈ 7 ਤੋਂ 9 ਮਿੰਟ ਦਾ ਸਮਾਂ ਲੱਗਾ, ਕਿਉਂਕਿ ਜੋ ਮੇਰੇ ਵੀਰ ਜਿਹੜੇ ਮੇਰੇ ਨਾਲ ਉੱਥੇ ਮੌਜੂਦ ਸੀਗੇ, ਸੋ ਉਹਨਾਂ ਨੇ ਇਹ ਚੀਜ਼ ਦਾ ਟਾਈਮ ਰਜਿਸਟਰ ਕੀਤਾ ਸੀ, ਚੈੱਕ ਕੀਤਾ ਸੀਗਾ।
ਹੂੰ।
ਕੋਈ 7 ਤੋਂ 9 ਮਿੰਟ ਦਾ ਸਮਾਂ ਲੱਗਾ ਦਸਤਾਰ ਬੰਨ੍ਹਣ ਲੱਗੇ।
ਤੇ ਪੱਗ ਕਿਹੜੀ ਸੀ?
ਪੱਗ ਵੀਰ ਜੀ ਮੇਰੀ ਸੀਗੀ ਫੁੱਲ ਓਇਲ ਦੀ ਐਂਡ 7.5 ਮੀਟਰ ਦੀ ਪੱਗ ਸੀ ਐਂਡ ਪੱਗ ਮਤਲਬ ਬਿਲਕੁਲ ਸੁੱਕੀ ਸੀ, ਪੱਗ ਨੂੰ ਆਪਾਂ ਪਾਣੀ ਨਹੀਂ ਸੀ ਲਾਇਆ ਹੋਇਆ।
ਅੱਛਾ, ਹੂੰ, ਬਿਨਾਂ ਪਾਣੀ ਤੋਂ।
ਹਾਂਜੀ, ਬਿਨਾਂ ਪਾਣੀ ਤੋਂ ਬੰਨੀ ਹੋਈ ਸੀ।
ਤੇ ਭਾਜੀ, ਇੱਕ ਤੁਸੀਂ ਇਹ ਬਹੁਤ ਵਧੀਆ ਮਤਲਬ ਮੈਸੇਜ ਕਨਵੇ ਕਰ ਰਹੇ ਹੋ ਆਪਣਾ ਪੱਗ ਨੂੰ ਲੈ ਕੇ, ਪਰ ਦੇਖਿਆ ਜਾਵੇ ਤਾਂ ਤੁਸੀਂ ਆਪ ਕਦੋਂ ਇੱਕ ਪੱਗ ਬੰਨ੍ਹਣ ਦੇ ਵਿੱਚ, ਜਦੋਂ ਕਹਿੰਦੇ ਨੇ ਜਦੋਂ ਬੰਦਾ ਮੁੰਡਾ ਵੱਡਾ ਹੁੰਦਾ ਵਾ, ਪਟਕੇ ਤੋਂ ਜਦੋਂ ਪੱਗ 'ਚ ਸ਼ਿਫਟ ਹੁੰਦਾ, ਉਦੋਂ ਤੁਹਾਡਾ ਕੀ ਮਨ ਦੇ ਵਿੱਚ ਖਿਆਲ ਸੀਗਾ ਕਿ ਅੱਗੇ ਜਾ ਕੇ ਪੱਗ ਨੂੰ ਅੱਗੇ ਪ੍ਰਮੋਟ ਕਰਨਾ ਜਾਂ ਅੱਗੇ ਪੱਗ ਦਾ ਟਰਬਨ ਸੈਂਟਰ ਖੋਲ੍ਹਣਾ? ਕਿਉਂਕਿ ਉਦੋਂ ਇੱਕ ਵੱਖਰੀ ਫੀਲਿੰਗ ਹੁੰਦੀ ਕਿ ਜਦੋਂ ਅਸੀਂ ਪਟਕੇ ਤੋਂ ਇੱਕ ਪੱਗ ਦੇ ਵਿੱਚ ਕਨਵਰਟ ਹੁੰਦੇ ਹਾਂ।
ਸਰ, ਜਦੋਂ ਆਪਾਂ ਇਹ ਚੀਜ਼ ਨੂੰ ਸਟਾਰਟ ਕੀਤਾ ਹੈ ਨਾ, ਦਸਤਾਰ ਬੰਨ੍ਹਣਾ ਮੈਂ ਆਪਣੀ ਸਟਾਰਟ ਕੀਤੀ ਹੈ। ਸੋ ਆਪਣੀ ਦਸਤਾਰ ਸੋਹਣੀ ਹੋਣ ਦੇ ਬਾਵਜੂਦ ਤੁਸੀਂ ਨੋਟਿਸ ਕਰਦੇ ਆ, ਜੇ ਮੰਨ ਲਓ ਤੁਸੀਂ ਵੀ ਦਸਤਾਰ ਸੋਹਣੀ ਬੰਨੋਗੇ, ਓਬਵੀਅਸਲੀ ਤੁਹਾਡੇ ਕੋਲ ਕੋਈ ਨਾ ਕੋਈ ਆ ਕੇ ਕਹੂਗਾ, ਵੀਰੇ ਮੇਰੇ ਪੱਗ ਬੰਨ੍ਹ ਦਿਓ, ਕਿਉਂਕਿ ਹਰੇਕ ਬੰਦੇ ਨੂੰ ਇੰਨੀ ਕੁ ਉਮੀਦ ਹੁੰਦੀ ਹੈ ਕਿ ਜੇ ਸੋਹਣੀ ਸਾਹਮਣੇ ਵਾਲਾ ਬੰਨ੍ਹ ਰਿਹਾ ਤਾਂ ਮੈਨੂੰ ਵੀ ਚੰਗੀ ਦਸਤਾਰ ਬੰਨ੍ਹ ਕੇ ਦਊਗਾ।
ਜੀ ਜੀ ਹੂੰ ਜੀ ਜੀ
ਸੋ ਉਸ ਚੀਜ਼ ਨੂੰ ਚੱਲਦੇ ਚੱਲਦੇ ਰੈਗੂਲਰ ਦਸਤਾਰ ਬੰਨ੍ਹਦੇ, ਇੱਕ ਦਿਨ ਇੱਦਾਂ ਆਇਆ ਕਿ ਮੈਂ ਆਪਣੇ ਆਪ ਨੂੰ ਜਿਹੜਾ ਕੰਮ ਨੂੰ ਸੀ ਮੈਂ ਆਪਣਾ ਪ੍ਰੋਫੈਸ਼ਨਲੀ ਕਨਵਰਟ ਕਰ ਲਿਆ।
ਅੱਛਾ, ਤੇ ਦੇਖਿਆ ਜਾਵੇ ਤਾਂ ਭਾਜੀ ਹੁਣ ਤੁਸੀਂ ਬਹੁਤ ਜੱਜਮੈਂਟਸ 'ਤੇ ਵਗੈਰਾ 'ਤੇ ਵੀ ਜਾਂਦੇ ਹੋ, ਤੁਸੀਂ ਬਹੁਤ ਵਾਇਰਲ ਵੀ ਹੋ ਰਹੇ ਹੋ, ਤੁਹਾਡੀ ਵੀਡੀਓਸ ਬੱਚੇ ਤੁਹਾਨੂੰ ਦੇਖ ਕੇ ਆਈਡਲ ਮੰਨਦੇ ਹੋਣਗੇ ਕਿ ਨਹੀਂ ਮੈਂ ਪੱਗ ਬੰਨ੍ਹੀ ਤਾਂ ਭਾਜੀ ਵਾਂਗੂ ਬੰਨ੍ਹਣੀ ਆ, ਇਸ ਤਰ੍ਹਾਂ ਮੈਂ ਬੰਨ੍ਹਣੀ ਹੈ। ਤਾਂ ਅਤੇ ਇਹ ਗੁਰਪ੍ਰੀਤ ਜੀ ਹੋਣਾ ਦਾ ਕੌਣ ਆਈਡਲ ਆ ਜੀ? ਤੁਹਾਡੇ ਮਨ 'ਚ ਕਦੋਂ ਖਿਆਲ ਆਇਆ ਕਿ ਮੈਂ ਪੱਗ ਬੰਨ੍ਹਣੀ ਆ, ਕਿਸ ਨੂੰ ਦੇਖ ਕੇ ਆਇਆ ਸੀਗਾ?
ਸਰ, ਬੰਦੇ ਦਾ ਪਹਿਲਾ ਆਈਡਲ ਉਹੀ ਹੁੰਦਾ ਜਿਸ ਤੋਂ ਬੰਦੇ ਨੇ ਕੁਛ ਸਿੱਖਿਆ ਹੋਵੇ। ਸੋ ਮੈਂ ਆਪਣੀ ਜਿਹੜੀ ਦਸਤਾਰ ਹੈ ਮੈਂ ਆਪਣੇ ਦਾਦਾ ਜੀ ਤੋਂ ਸਿੱਖੀ ਆ, ਸੋ ਮੈਂ ਉਹਨਾਂ ਨੂੰ ਹੀ ਆਈਡਲ ਮੰਨ ਕੇ ਚੱਲਦਾ ਦਸਤਾਰ ਦੇ ਪੱਖੋਂ, ਕਿ ਉਹਨਾਂ ਨੇ ਮੈਨੂੰ ਸਿਖਾਇਆ, ਮੇਰੇ ਗੁਰੂ ਨੇ, ਦਸਤਾਰ ਵੱਲੋਂ ਉਹੀ ਗੁਰੂ ਨੇ।
ਅੱਛਾ ਜੀ, ਅੱਛਾ, ਦਾਦਾ ਜੀ ਨੇ ਸਿਖਾਈ ਸੀ।
ਜੀ, ਕਿਉਂਕਿ ਸਕੂਲ ਟਾਈਮ 'ਤੇ ਉਹ ਮੈਨੂੰ ਸਵੇਰੇ ਜਿੱਦਾਂ ਮੈਂ ਉਹਨਾਂ ਰੋਜ਼ ਸਿਰ ਖਾਂਦਾ ਹੁੰਦਾ ਸੀ ਕਿ ਮੈਨੂੰ ਦਸਤਾਰ ਬੰਨ੍ਹ ਕੇ ਦਿਓ, ਕਿਉਂਕਿ ਸਾਡੇ ਸਕੂਲ 'ਚ ਕੰਪਲਸ਼ਨ ਹੁੰਦੀ ਸੀ ਕਿ ਦਸਤਾਰ ਬੰਨ੍ਹ ਕੇ ਹੀ ਆਉਣੀ ਆ।
ਹੂੰ ਹੂੰ
ਸੋ ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਮਜੀਠਾ ਰੋਡ ਬਾਈਪਾਸ ਦਾ ਪੜ੍ਹਿਆ ਹੋਇਆ ਅਤੇ ਉੱਥੇ ਕੰਪਲਸਰੀ ਹੁੰਦੀ ਆ ਕਿ 6 7th onwards ਤੁਹਾਨੂੰ ਦਸਤਾਰ ਬੰਨ੍ਹਣੀ ਪੈਂਦੀ ਆ।
ਅੱਛਾ ਅੱਛਾ।
ਸੋ ਉਹੀ ਬੰਨ੍ਹ ਕੇ ਦਿੰਦੇ ਸੀ ਅਤੇ ਉਹਨਾਂ ਨੇ ਸਿਖਾਈ ਆ ਦਸਤਾਰ।
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਕਿੱਦਾਂ ਰਿਹਾ? ਕੀ ਕੀ ਮਤਲਬ ਕਿ ਉਤਾਰ ਚੜ੍ਹਾਅ ਦੇਖੇ, ਕਿਸ ਤਰ੍ਹਾਂ ਆਪਣੇ ਆਪ ਨੂੰ ਪ੍ਰਮੋਟ ਕਰਦੇ ਗਏ ਤੁਸੀਂ ਲੋਕਾਂ ਦੇ ਵਿੱਚ ਪੱਗ ਨੂੰ?
ਸਰ, ਅੜਚਨਾਂ ਦੇਖੋ, ਕੋਈ ਵੀ ਕੰਮ ਤੁਸੀਂ ਚੰਗਾ ਕਰਦੇ ਹੋ ਨਾ, ਸੋ ਪੋਜ਼ੀਟਿਵ ਨਾਲੋਂ ਤੁਹਾਨੂੰ ਪਹਿਲਾਂ ਨੈਗੇਟਿਵ ਪਹਿਲਾਂ ਸੋਚਣਾ ਪੈਂਦਾ ਆ, Because ਸੋਚਣ ਦਾ ਮਤਲਬ ਇਹ ਆ ਕਿ ਕੋਈ ਨਾ ਕੋਈ ਅੜਚਨ ਪਾਉਣ ਵਾਲਾ ਤੁਹਾਨੂੰ ਜ਼ਰੂਰ ਮਿਲਦਾ।
ਜੀ।
ਸੋ ਸਾਡੇ ਨਾਲ ਬਹੁਤ ਵਾਰੀ ਹੁੰਦਾ ਕਿ ਸਾਨੂੰ ਕੋਈ ਨੈਗੇਟਿਵ ਕਮੈਂਟਸ ਵੀ ਮਾਰਦਾ ਕਿ ਤੁਸੀਂ ਇਹ ਕੰਮ ਦੀ ਖੱਟੀ ਨਾ ਖਾਇਆ ਕਰੋ। ਸੋ ਇੱਦਾਂ ਉੱਦਾਂ ਦੀਆਂ ਗੱਲਾਂ ਕਾਫੀ ਸੁਣਨੀਆਂ ਪੈਂਦੀਆਂ ਨੇ।
ਅੱਛਾ
ਸੋ ਕਈ ਵਿਆਹਾਂ 'ਤੇ ਕਿ ਸਾਡੇ ਚਾਰਜਿਸ ਕਿਉਂ ਲੈਂਦੇ ਆ ਪੱਗ ਦੇ। ਸੋ ਜਿਹੜੀ ਚੀਜ਼ ਸਾਡਾ ਇੱਕ ਰੁਜ਼ਗਾਰ ਹੈ, ਜੋ ਸਾਡਾ ਪ੍ਰੋਫੈਸ਼ਨ ਹੈ, ਸੋ ਬਸ ਇਹੀ ਮੁਸ਼ਕਲਾਂ ਸੀਗੀਆਂ, ਬਟ ਹੁਣ ਤੱਕ ਤਾਂ ਜਿੰਨੀਆਂ ਕੁ ਆਈਆਂ ਉਸ ਚੀਜ਼ ਨੂੰ ਜੂਝਦੇ ਹੋਏ ਇੱਥੋਂ ਤੱਕ ਆ ਗਏ ਹਾਂ।
ਜੀ। ਨਹੀਂ, ਵੈਸੇ ਦੇਖਿਆ ਜਾਵੇ ਤਾਂ ਤੁਸੀਂ ਪੱਗ ਬੰਨ੍ਹਦੇ, ਤੁਸੀਂ ਵੱਡੇ ਸਟਾਰਾਂ ਵਗੈਰਾ ਤੇ ਹੋਰ ਜਾਂ ਸਿੰਗਰਾਂ ਵਗੈਰਾ ਤੇ ਬੜਿਆਂ ਦੇ ਪੱਗ ਬੰਨੀ ਹੋਏਗੀ।
ਹਾਂਜੀ ਸਰ, ਕਾਫੀ ਜ਼ਿਆਦਾ ਬੰਨੀ ਹੋਈ ਆ।
ਕੌਣ ਕਿਹਦੇ ਕਿਹਦੇ?
ਇੱਕ ਤਾਂ ਸੀਗੇ ਨਗਿੰਦਰ ਗਾਖੜ ਜੀ ਸੀਗੇ, ਗੁਰਿੰਦਰ ਮੱਖਣਾ ਜੀ ਸੀਗੇ, ਹੋਰ ਵੀ ਕਾਫੀ ਆਰਟਿਸਟ ਨੇ ਜਿਨ੍ਹਾਂ ਦੇ ਮੂਵੀ 'ਚ ਪੱਗਾਂ ਬੰਨ੍ਹੀਆਂ ਸੀ, ਬਟ ਸਪੈਸੀਫਿਕਲੀ ਕਈ ਸ਼ਕਲਾਂ ਯਾਦ ਨਹੀਂ, ਸ਼ਕਲਾਂ ਯਾਦ ਰਹਿੰਦੀਆਂ ਨੇ ਬਟ ਨਾਮ ਨਹੀਂ ਯਾਦ ਰਹਿੰਦੇ।
ਜੀ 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 ਜੀ। ਅਤੇ ਰੀਸੈਂਟ ਪੰਜਾਬੀ ਸਿੰਗਰ ਕਿਸੇ ਦੀ ਜਾਂ ਕਿਸੇ ਦੇ ਰਿਲੇਟਿਡ ਬਣੀ?
ਰੀਸੈਂਟਲੀ ਤਾਂ ਸਰ ਇੱਕ ਪਰਮ ਢਿੱਲੋਂ ਜੀ ਦੇ ਬੰਨੀ ਸੀਗੀ, ਪ੍ਰੇਮ ਢਿੱਲੋਂ ਦੇ ਬ੍ਰਦਰ ਦੇ।
ਅੱਛਾ
ਫਿਰ ਇੱਕ ਹਿੰਮਤ ਸੰਧੂ ਜੀ ਦੇ ਬੰਨੀ ਸੀਗੀ, ਉਹਨਾਂ ਦੇ ਭੰਗੜੇ ਦਾ Song ਸੀਗਾ ਮੂਵੀ ਦੇ ਵਿੱਚ, ਅੱਜ ਤੋਂ 2 ਕੁ ਸਾਲ ਪਹਿਲਾਂ ਰਿਲੀਜ਼ ਹੋਈ ਸੀ ਮੂਵੀ, ਉਹਦੇ 'ਚ।
ਅੱਛਾ ਅੱਛਾ। ਭਾਅ ਜੀ, ਵੈਸੇ ਦੇਖਿਆ ਜਾਵੇ ਤਾਂ ਇੱਕ ਸਟਾਈਲ ਦੀ ਪੱਗ ਬੰਨ੍ਹਣਾ ਹੀ ਆਪਣੇ ਲਈ ਮੁਸ਼ਕਿਲ ਹੁੰਦਾ, ਤੁਸੀਂ ਵੱਖ ਵੱਖ ਸਟਾਈਲਾਂ ਦੀ ਬੰਨ੍ਹ ਲੈਂਦੇ ਹੋ, ਕਿਸ ਤਰ੍ਹਾਂ ਮਤਲਬ ਕਿ ਪਟਿਆਲਾ ਸ਼ਾਹੀ, ਵੱਟਾਂ ਵਾਲੀ, ਹੋਰ ਵੀ ਤੁਸੀਂ ਵੱਖ ਵੱਖ ਤਰ੍ਹਾਂ ਦੀ ਪੱਗਾਂ ਬੰਨ੍ਹਦੇ ਹੋ, ਕਿਸ ਤਰ੍ਹਾਂ ਮਤਲਬ ਕਿ ਸਾਰਾ ਮੈਨੇਜ ਕਰ?
ਸਰ, ਰੈਗੂਲਰ ਦਾ ਅਭਿਆਸ ਆ। ਦੇਖੋ, ਤੁਸੀਂ ਅਭਿਆਸ ਕਰੋਗੇ ਅਤੇ ਤੁਸੀਂ ਕਿਸੇ ਵੀ ਚੀਜ਼ ਤੋਂ ਮਾਰ ਨਹੀਂ ਖਾਓਗੇ।
ਜੀ।
ਸੋ ਸਾਡਾ ਰੋਜ਼ ਦਾ ਜਿਹੜੀ ਪ੍ਰੈਕਟਿਸ ਹੈ, ਅਸੀਂ ਵੈਡਿੰਗ ਸੀਜ਼ਨ ਦੇ ਵਿੱਚ ਰੈਗੂਲਰ ਕੋਈ 50 ਤੋਂ 100 ਪੱਗ ਦੀ ਜੋ ਸਾਡੀ ਡੇਲੀ ਦੀ ਐਵਰੇਜ, ਅਸੀਂ ਆਰਾਮ ਨਾਲ ਪੱਗ ਬੰਨ੍ਹ ਦਿੰਦੇ ਹਾਂ।
ਹੂੰ
ਬਟ ਮਤਲਬ ਜਿਹੜੀਆਂ ਅਸੀਂ ਆਪਣੀ ਸ਼ੋਪ 'ਤੇ ਬੰਨ੍ਹਦੇ ਹਾਂ, ਨਾ ਕਿ ਬਾਹਰ ਵਾਲਿਆਂ ਦੀ ਅਸੀਂ ਅਜੇ ਤੱਕ ਕੋਈ ਗਿਣਤੀ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੀਆਂ ਅਲੱਗ ਰਹਿੰਦੀਆਂ ਨੇ।
ਜੀ। ਅੱਛਾ। ਅਤੇ ਹਾਈਐਸਟ ਅੱਜ ਤੱਕ ਕਿੰਨੀ ਬੰਨੀ ਹੈ?
ਹਾਈਐਸਟ ਸਰ ਸਾਡੇ ਕੋਲ ਇੱਕ ਇਵੈਂਟ ਸੀਗਾ, ਸੋ ਉਹਦੇ ਵਿੱਚ ਅਸੀਂ ਕੋਈ 300 350 ਦਸਤਾਰ ਸਜਾਈ ਸੀ, ਉਹ ਇੱਕ ਕੰਪਨੀ ਦਾ ਇਵੈਂਟ ਸੀਗਾ।
ਜੀ ਜੀ ਜੀ। ਅੱਛਾ, ਅਤੇ ਵੈਸੇ ਦੇਖਿਆ ਜਾਵੇ ਤਾਂ ਹੋਰ ਵੀ ਪੱਗਾਂ ਦਾ ਬੜਾ ਹਿਸਾਬ ਵਗੈਰਾ ਹੁੰਦਾ ਵਾ ਕਿ ਵੱਖ ਵੱਖ ਮਤਲਬ ਕਿ ਬੰਦੇ ਬੰਨ੍ਹਦੇ ਨੇ, ਲੋਕ ਬੰਨ੍ਹਦੇ ਨੇ, ਪਰ ਇਹ ਕਿ ਕਈ ਮਾਣ ਉਹਨਾਂ ਦਾ ਕਈ ਬਹੁਤ ਘੱਟ ਰੱਖਦੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਹਰ ਚਲੋ ਤੁਸੀਂ ਤਾਂ ਪੱਗ ਬੰਨ੍ਹਦੇ ਹੋ, ਤੁਸੀਂ ਉਹਨੂੰ ਪ੍ਰਮੋਟ ਕਰ ਰਹੇ ਹੋ ਇੱਕ ਪੋਜ਼ੀਟਿਵ ਵੇ 'ਚ ਕਿ ਮੈਂ ਚਾਹੁੰਦਾ ਕਿ ਹਰ ਕੋਈ ਪੱਗ ਬੰਨੇ, ਉਸ ਚੀਜ਼ ਦਾ ਮਾਣ ਰੱਖੇ, ਉਹਨਾਂ ਪਤਾ ਰੱਖੇ ਕਿ ਆਖਿਰ ਇਹ ਸਰਦਾਰਾਂ ਨੂੰ ਪੱਗਾਂ ਕਿਉਂ ਦਿੱਤੀਆਂ ਗਈਆਂ ਨੇ, ਪਰ ਜਿਹੜੇ ਕਈ ਨੇ ਉਸ ਚੀਜ਼ ਦਾ ਮਾਣ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਜਿਹੜੇ ਕੋਈ ਬਾਹਰੋਂ ਜਿਹੜੇ ਰੈਂਡਮ ਕਸਟਮਰ ਸਾਡੇ ਕੋਲ ਆਉਂਦੇ ਨੇ ਜਾਂ ਰੈਂਡਮ ਸਟ੍ਰੇਂਜਰਸ ਕੋਈ ਇੱਥੇ ਵਿਜ਼ਿਟ ਵਾਸਤੇ ਆਉਂਦੇ ਨੇ, ਅਤੇ ਉਹ culture ਨੂੰ ਅਪਣਾਉਣ ਵਾਸਤੇ, culture ਨੂੰ ਦੇਖਣ ਵਾਸਤੇ ਕਿ ਜਿੱਦਾਂ ਦੇਖੋ ਆਪਾਂ ਕਿਸੇ ਵੀ ਬਾਹਰ ਜਾਈਏ, so most of the time ਅਸੀਂ ਇੰਨਾ culture ਨੂੰ ਨਹੀਂ ਦੇਖਦੇ, ਪਰ ਜਿਹੜਾ ਕੋਈ ਬਾਹਰੋਂ ਸਾਡਾ ਉਹ ਪੰਜਾਬ ਦੇ culture ਨੂੰ ਜ਼ਰੂਰ ਅਪਣਾਉਣਾ ਚਾਹੁੰਦਾ।
ਜੀ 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 ਜੀ। ਹੂੰ
ਸੋ ਆ ਕੇ ਇੱਥੇ ਦਸਤਾਰ ਬੰਨ੍ਹਦੇ ਨੇ, ਉਸ ਚੀਜ਼ ਨੂੰ ਮਹਿਸੂਸ ਕਰਨਾ ਚਾਹੁੰਦੇ ਨੇ ਕਿ ਦਸਤਾਰ ਦੀ ਇੱਕ ਜੋ ਸਾਡੇ ਸਿਰ 'ਤੇ ਸ਼ਾਨ ਹੈ, ਉਹ ਕਿਵੇਂ ਦੀ ਫੀਲ ਹੁੰਦੀ ਹੈ।
ਹੂੰ ਹੂੰ ਹੂੰ। ਅਤੇ ਇੱਕ ਤੁਹਾਡਾ ਮੇਨ ਮੋਟਿਵ ਕਿ ਹੁਣ ਅੱਗੇ ਆਉਣ ਵਾਲੇ, ਜਿਵੇਂ ਤੁਸੀਂ ਇਹ ਰਿਕਾਰਡ ਬਣਾਇਆ ਵਾ ਹੈ ਨਾ ਪੱਗ ਦਾ, ਸਕੇਟਿੰਗ ਕਰਦੇ ਦਾ, ਅੱਗੇ ਇਨ ਫਿਊਚਰ ਕੀ ਤੁਹਾਡੇ ਰਿਕਾਰਡ ਰਹਿਣਗੇ, ਕੀ ਅੱਗੇ ਹੋਰ ਕੀ ਮੋਟਿਵ ਰੱਖਦੇ, ਕੀ ਵਿਜ਼ਨ ਰੱਖਦੇ ਹੋ ਕਿ ਮੈਂ ਹੁਣ ਪੱਗ ਨੂੰ ਹੈ ਜੋ ਕਿ ਇੱਥੇ ਲੈਵਲ ਤੱਕ, ਹੁਣ ਮੈਨੂੰ ਅੱਗੇ Guinness World Record, World Record, India Got Talent ਹੋਰ ਤੱਕ ਪਹੁੰਚਾਉਣਾ ਚਾਹੁੰਦਾ?
ਸਰ, ਜਿਹੜੀ ਸਾਡੀ ਪਹਿਲੀ ਕੋਸ਼ਿਸ਼ ਇਹ ਹੈ ਕਿ ਅਸੀਂ ਦਸਤਾਰ ਕੈਂਪ ਲਾਉਂਦੇ ਰਹੀਏ, ਦਸਤਾਰ ਮੁਕਾਬਲੇ ਕਰਾਉਂਦੇ ਰਹੀਏ, ਤਾਂ ਕਿ ਜਿਹੜੇ ਬੱਚੇ ਆ ਜਿਨ੍ਹਾਂ ਦਾ ਰੁਝੇਵਾਂ ਦਸਤਾਰ ਵੱਲ ਨੂੰ ਹਟਦਾ ਜਾ ਰਿਹਾ, ਉਹ ਬੱਚੇ ਦਸਤਾਰ ਵੱਲ ਨੂੰ ਮੁੜ ਵਾਪਸ ਆਉਣ। ਅਤੇ ਦਸਤਾਰ ਕੈਂਪ ਦੇ ਥਰੂ ਜਿਹੜੇ ਫ੍ਰੀ ਕੈਂਪ ਅਸੀਂ ਲਾਉਂਦੇ ਹਾਂ, ਜਾਂ ਕੋਈ ਲਾਉਣਾ ਚਾਹੁੰਦਾ ਸਾਨੂੰ ਕੰਟੈਕਟ ਕਰ ਸਕਦਾ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਬੱਚੇ ਦਸਤਾਰ ਕੈਂਪਾਂ 'ਚ ਵੱਧ ਤੋਂ ਵੱਧ ਆਉਣ, ਫ੍ਰੀ ਕੈਂਪਸ ਲਾਉਣ, ਫ੍ਰੀ ਸੇਵਾਵਾਂ ਲੈਣ, ਦਸਤਾਰ ਬੰਨ੍ਹਣ ਅਤੇ ਸਿੱਖ ਸਜਣ।
ਤੇ ਵੈਸੇ ਦੇਖਿਆ ਜਾਵੇ ਤਾਂ ਹੁਣ ਫੋਰਨ ਦੇ ਵਿੱਚ ਵੀ ਕਈ ਸਾਡੇ ਜਿਹੜੇ ਸਰਦਾਰ ਵੀਰ ਹੁੰਦੇ ਨੇ, ਹਾਂ, ਸਿੱਖ culture ਦੇ ਹੁੰਦੇ ਆ, ਉਹ ਉੱਥੇ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੇ ਪੱਗਾਂ ਗੋਰਿਆਂ ਨੂੰ ਬੰਨ੍ਹਦੇ ਨੇ ਦੇਖਿਆ ਜਾਵੇ। ਕਿਉਂਕਿ ਹੁਣ ਤੁਸੀਂ ਵੀ ਆਪਣੇ, ਕਿਉਂਕਿ ਇੱਕ ਵਾਰੀ ਸਿੱਧੂ ਮੂਸੇਵਾਲੇ ਨੂੰ ਕਿਸੇ ਨੇ ਕਿਹਾ ਸੀਗਾ ਕਿ ਤੂੰ ਟਾਵਲ ਦੀ ਗੱਲ, ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਇਹ ਟਾਵਲ ਨਹੀਂ, ਇਹ ਪੱਗ ਹੈ, ਤਾਜ ਹੈ ਸਾਡਾ। ਤੇ ਤੁਸੀਂ ਵੀ ਉਸ ਕਨਸੈਪਟ 'ਤੇ ਚੱਲੋਗੇ ਕਿ ਹੁਣ ਗੋਰਿਆਂ ਨੂੰ ਵੀ ਪਤਾ ਲੱਗੇ ਕਿ ਇਹ ਟਾਵਲ ਨਹੀਂ, ਸਾਡੀ ਪੱਗ ਹੈ, ਤਾਜ ਹੈ?
ਸਰ ਦੇਖੋ, ਜੇ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਸਿੱਖੀ ਬਖਸ਼ੀ ਆ, ਸੋ ਸਾਡਾ ਸਿੱਖ ਹੋਣਾ ਹੀ ਬੜੀ ਵੱਡੀ ਗੱਲ ਆ, ਨਾਮ ਦੇ ਪਿੱਛੇ ਸਿੰਘ ਲੱਗਣਾ ਹੀ ਬੜੀ ਵੱਡੀ ਗੱਲ ਹੈ।
ਜੀ ਜੀ
ਸੋ ਮੋਸਟ ਆਫ ਦਾ ਜਿਹੜੇ ਸਾਡੀ ਕਮਿਊਨਿਟੀ ਦੀ ਗੱਲ ਕਰੀਏ, ਦੇਸ਼ ਵਿਦੇਸ਼ 'ਚ ਬੈਠੇ ਜਿਹੜੇ ਦੂਜੇ ਰਿਲੀਜਨ ਦੇ ਪੀਪਲ ਨੇ ਜਾਂ ਗੋਰੇ ਨੇ, ਹੈ ਨਾ, ਉਹ ਸਾਨੂੰ ਸਿੱਖ ਕਮਿਊਨਿਟੀ ਨੂੰ ਬਹੁਤ ਰਿਸਪੈਕਟ ਕਰਦੇ ਆ।
ਜੀ ਹਾਂਜੀ।
ਸੋ ਇਸ ਕਰਕੇ ਜਿਹੜੇ ਗੋਰੇ ਵੀਰ ਨੇ ਜਾਂ ਸਾਡੇ ਪੰਜਾਬੀ ਵੀਰ ਨੇ ਜਿਹੜੇ ਉੱਥੇ ਦਸਤਾਰ ਕੈਂਪ ਲਾਉਂਦੇ ਨੇ, ਸੋ ਉਹਨਾਂ ਵੱਲ ਵੇਖ ਕੇ ਉਹ ਬਹੁਤ ਜ਼ਿਆਦਾ ਇੰਸਪਾਇਰ ਹੁੰਦੇ ਆ। ਸੋ ਆਪਣੀ ਉਹ ਦਸਤਾਰ ਸਜਾਉਣਾ ਚਾਹੁੰਦੇ ਆ, ਇੱਕ ਫੀਲ ਲੈਣਾ ਚਾਹੁੰਦੇ ਆ ਕਿ ਸਿੱਖ ਹੋਣ ਦਾ ਮਾਣ ਕਿਵੇਂ ਦਾ ਹੁੰਦਾ।
ਇੱਕ ਲਾਸਟ ਗੱਲ ਹੈ ਕਿ ਜਿਹੜੇ ਨੌਜਵਾਨ ਦੇਖ ਰਹੇ ਨੇ ਮੈਸੇਜ ਉਹਨਾਂ ਨੂੰ ਕੀ ਦੇਣਾ ਚਾਹੋਗੇ ਜਿਹੜੇ ਹੁਣ ਪੱਗਾਂ ਬੰਨ੍ਹਣੀਆਂ ਸ਼ੁਰੂ ਕਰਨਗੇ? ਕਿਉਂਕਿ ਉਹ ਦੇਖਦੇ ਹੋਣਗੇ ਕਿ ਨੌਜਵਾਨ ਨੂੰ ਕੁਛ ਪਤਾ ਨਹੀਂ ਹੁੰਦਾ, ਦੇਖ ਕੇ ਸਿੱਖਦਾ। ਕਈ ਹੁਣ ਪੱਗਾਂ ਬੰਨ੍ਹ ਕੋਈ ਗਲਤ ਕੰਮ ਵੀ ਕਰਦੇ ਹੋਣਗੇ, ਜਿਵੇਂ ਤੁਸੀਂ ਚੰਗਾ ਕੰਮ ਕਰ ਰਹੇ ਹੋ, ਉਹਨਾਂ ਨੇ ਹੁਣ ਪੱਗਾਂ ਦੇ ਵੱਲ ਜਾਣਾ, ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ?
ਸਰ ਵੇਖੋ, ਜੋ ਆਪਾਂ ਬੀਜਾਂਗੇ ਉਹੀ ਨਿਕਲਣਾ ਅੱਗੇ ਜਾ ਕੇ। ਜੇ ਆਪਾਂ ਮੰਨ ਲਓ ਅੱਜ ਸਿੱਖੀ ਦਾ ਬੂਟਾ ਲਾਵਾਂਗੇ, ਚੰਗੇ ਪਾਸੇ ਤੋਰਾਂਗੇ ਬੱਚਿਆਂ ਨੂੰ, ਚੰਗੀਆਂ ਕੋਸ਼ਿਸ਼ਾਂ ਦੇਵਾਂਗੇ, ਚੰਗੀਆਂ ਸਿੱਖਿਆਵਾਂ ਦੇਵਾਂਗੇ, ਬੱਚੇ ਦਸਤਾਰ ਬੰਨ੍ਹਣਗੇ, ਦਸਤਾਰ ਸਿੱਖਣਗੇ।
ਜੀ ਜੀ ਹੂੰ
ਜਿਹੜੇ ਮੇਰੇ ਵੀਰ ਦਸਤਾਰ ਕੋਚ ਪੂਰੀ ਮਿਹਨਤ ਨਾਲ ਪੂਰੀ ਜੂਝਦੇ ਪਏ ਨੇ, all over Punjab, all over India, all over world ਦਸਤਾਰ ਕੈਂਪ ਲਾਉਂਦੇ ਨੇ। ਸੋ ਉਹਨਾਂ ਦੀ ਕੋਸ਼ਿਸ਼ ਮੈਨੂੰ ਲੱਗਦਾ ਵਾ ਕਿ ਕਿਤੇ ਨਾ ਕਿਤੇ ਸਾਡੀ ਜ਼ਰੂਰ ਫਾਇਦੇਮੰਦ ਹੋਊਗੀ ਕਿ ਬੱਚੇ ਦਸਤਾਰ ਬੰਨ੍ਹਣਗੇ ਅਤੇ ਅੱਗੇ ਸਿੱਖੀ ਨੂੰ ਪ੍ਰਮੋਟ ਉਹ ਵੀ ਅੱਗੇ ਕਰਨਗੇ।
ਜੀ, thank you. ਤੇ ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਢਿੱਲੋਂ ਜੀ, ਜਿਨ੍ਹਾਂ ਨੇ ਜੋ ਹੈ ਇੱਕ ਰਿਕਾਰਡ ਬਣਾਇਆ ਸੀਗਾ, ਸਕੇਟਿੰਗ ਕਰਦੇ ਆ ਪੱਗ ਬੰਨ੍ਹਣ ਦਾ ਇੱਕ ਰਿਕਾਰਡ ਬਣਾਇਆ ਸੀ, ਉਹ ਕਿਤੇ ਨਾ ਕਿਤੇ ਸਫਲ ਹੋਇਆ। ਬਹੁਤ ਵੀਡੀਓ ਉਹਨਾਂ ਦੀ ਵਾਇਰਲ ਹੋਈ ਹੈ, ਬਹੁਤ ਲੋਕਾਂ ਨੇ ਇਸ ਵੀਡੀਓ ਨੂੰ ਦੇਖਿਆ। ਵੈਸੇ ਦੇਖਿਆ ਜਾਵੇ ਤਾਂ ਇੱਕ ਪੱਗ ਬੰਨ੍ਹਣਾ ਹੀ ਹੈ ਸ਼ੀਸ਼ੇ ਸਾਹਮਣੇ ਬਹੁਤ ਮੁਸ਼ਕਿਲ ਹੁੰਦਾ, ਪਰ ਇਹਨਾਂ ਨੇ ਇੱਕ ਬਿਨਾਂ ਸ਼ੀਸ਼ੇ ਤੋਂ ਪੱਗ ਬੰਨ੍ਹੀ ਅਤੇ ਨਾਲੇ ਇੱਕ ਵਿਜ਼ਨ ਰੱਖਦੇ ਆ ਕਿ ਮੈਂ ਪੱਗ ਨੂੰ ਆ ਵੱਡੇ ਲੈਵਲ 'ਤੇ ਪ੍ਰਮੋਟ ਕਰਨਾ ਚਾਹੁੰਦਾ ਕਿ ਲੋਕਾਂ 'ਚ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਗੋਰੇ ਰਹਿੰਦੇ ਉਹਨਾਂ ਨੂੰ ਆਖਰ ਪੱਗ ਦਾ ਪਤਾ ਲੱਗ ਸਕੇ, ਕਿਉਂਕਿ ਕਈਆਂ ਨੂੰ ਇਹ ਟਾਵਲ ਲੱਗਦਾ, ਪਰ ਇਹ ਟਾਵਲ ਨਹੀਂ, ਇਹ ਸਾਡਾ ਮਾਣ ਹੈ, ਸਾਡਾ ਤਾਜ ਹੈ ਅਤੇ ਇਸ ਨੂੰ ਇਹ ਇੱਕ ਵਧੀਆ ਵਿਜ਼ਨ ਲੈ ਕੇ ਆਪਣੇ ਆਪ ਨੂੰ ਅੱਗੇ ਵਧਾ ਰਹੇ ਨੇ। ਵੰਸ਼ਿਪ ਕਵਲ ਦਾ city headline Amritsar.